ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਜੋੜ ਮੇਲਾ 3 ਰੋਜ਼ਾ ਮਨਾਇਆ ਗਿਆ, ਜਿਸ ਵਿੱਚ ਬਹੁਤ ਵੱਡਾ ਸੰਗਤਾਂ ਦਾ ਵਿਸ਼ਾਲ ਇਕੱਠ ਦੇਖਿਆ ਗਿਆ, ਜਿੱਥੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ। ਉੱਥੇ ਪੰਥ ਦੇ ਪ੍ਰਸਿੱਧ ਕੀਰਤਨੀਏ ਅਤੇ ਢਾਡੀ ਸਿੰਘਾਂ ਨੇ, ਕਥਾਵਾਚਕਾਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ, ਜਿੱਥੇ ਇਹੀ ਸਿੱਖਿਆ ਮਿਲਣ ਵਾਸਤੇ ਮਿਲੀ ਕਿ ਧਰ ਪਈਐ ਧਰਮ ਨਾ ਛੋਡੀਐ। ਥਾਂ ਥਾਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸੋ ਸਾਨੂੰ ਗੁਰੂ ਦੇ ਦੱਸੇ ਅਸੂਲਾਂ ਪੂਰਨਿਆਂ ਤੇ ਚੱਲ ਕੇ ਆਪਣੇ ਜਨਮ ਸਫਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨ ਸਾਹਿਬ ਨੂੰ ਜੋ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ 3 ਰੋਜ਼ਾ ਸਮਾਗਮ ਹੁੰਦਾ ਹੈ। ਪਹਿਲੇ ਦਿਨ ਨਗਰ ਕੀਰਤਨ, 2 ਦਿਨ ਦੀਵਾਨ। ਅੱਜ ਤੀਸਰੇ ਦੀਵਾਨ ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਸੰਪੂਰਨਤਾ ਹੋਈ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਸੰਗਤ ਪਹੁੰਚੀ ਹੈ। ਫ੍ਰੀ ਮੈਡੀਕਲ ਕੈਂਪ ਲੱਗੇ, ਖੂਨਦਾਨ ਕੈਂਪ ਲੱਗੇ ਤੇ ਬਹੁਤ ਗੁਰੂ ਕੇ ਅਤੁੱਟ ਲੰਗਰ ਵਰਤੇ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਨੇ ਪਹੁੰਚ ਕੇ, ਹੋਰ ਜਥਿਆਂ ਨੇ ਪਹੁੰਚ ਕੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ। ਸੋ ਸਤਿਗੁਰੂ ਅੱਗੇ ਹੀ ਅਰਦਾਸ ਹੈ ਕਿ ਸਤਿਗੁਰੂ ਜੀ ਮਹਾਰਾਜ ਇਸੇ ਤਰ੍ਹਾਂ ਸੰਗਤਾਂ ਨੂੰ ਆਪ ਜੀ ਦੇ ਪੁਰਬ ਮਨਾਉਣ ਦਾ ਬਲ ਬੁੱਧੀ ਸਮਰੱਥਾ ਬਖਸ਼ਦੇ ਰਹਿਣ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਦੀ ਕਿਰਪਾ ਸਦਕਾ ਇਸ ਸਥਾਨ ਦੇ ਸਮਾਗਮ ਪਿਛਲੇ ਲੰਮੇ ਸਮੇਂ ਤੋਂ 31 ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪਏ ਅੱਜ ਸਵੇਰੇ, ਤੇ ਉਸ ਤੋਂ ਉਪਰੰਤ 3 ਰੋਜ਼ਾ ਸਮਾਗਮ ਸੀਗਾ, ਉਹਦੀ ਵੀ ਸਮਾਪਤੀ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਨਾਲ ਬੜੀ ਸੁਚੱਜੇ ਢੰਗ ਦੇ ਨਾਲ ਜਿਹੜੀ ਸਮਾਪਤੀ ਹੋ ਚੁੱਕੀ ਹੈ। ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਪ੍ਰਚਾਰਕਾਂ ਨੇ ਬੜਾ ਸਹਿਯੋਗ ਦਿੱਤਾ ਤੇ ਗੁਰੂ ਕੀਆਂ ਸੰਗਤਾਂ ਨੇ ਗੁਰਬਾਣੀ ਦਾ ਗੁਰ
ਐਸੇ ਗੁਰ ਕੋ ਗੁਣ ਬਲ ਜਾਈਐ ਆਪ, ਐਸੇ ਗੁਰ ਕੋ। ਨਾਰਾਇਣ ਨਰਪਤ ਨਮਸਕਾਰ ਜਾਈਐ, ਆਪ ਮੁਕਤ ਮੋਹਿ ਤਾਰੈ। ਕਿਛ ਪਾਰੈ, ਲੱਖ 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 ਕਈ ਕੋਰੈ, ਕੋ ਹੈ ਸੋ ਬੀਜਾਈ ਹੈ। ਜਿਉ ਚਾਖ ਗੁੰਗਾ ਮੁਸਕਾਰੈ।
ਬਾਹਰ ਵਾਲੇ ਐਕਸਰੇ ਨੇ, ਉਹ ਆਪਾਂ ਵਿੱਚ ਇੰਕਲੂਡ ਕਰ ਲਾਂਗੇ, ਤਾਂ ਆਪਾਂ 18 ਤੋਂ 18,000 ਚ ਕਰ ਸਕਦੇ ਹਾਂ।
ਇਸ ਇਲਾਕੇ ਨੂੰ ਸਾਰਾ।
ਕੀਤਾ ਹੈ। ਸੱਚੇ ਪਾਤਸ਼ਾਹ ਨੇ ਆਪਣੇ ਚਰਨਾਂ ਦੀ ਛੋਹ ਬਖਸ਼ ਕੇ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਤਿੰਨ ਰੋਜ਼ਾ ਸਮਾਗਮ, ਬਹੁਤ ਵੱਡਾ ਨਗਰ ਕੀਰਤਨ।
ਤੋਂ ਆਏ ਬੱਚੇ, ਇਹਨਾਂ ਨੇ ਜਿਹੜਾ ਇਹ ਕੰਮ ਹੈ ਉਹ ਨਿਹਾਲ ਫਤਿਹ ਪੰਜਾਬ।
ਆਏ ਸਤਿਗੁਰੂ ਮੈਂ ਪਾਇਆ। ਸਭ ਜੋਤਾ ਗਾਵੋ ਹਰੀ ਕੇ। ਹਰ ਨਾਮ ਨਾ ਬਿਸਾਰਨਾ।